ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਅਣਖ ਦੇ ਨਾਲ। ਮਾਲਵਾ ਬੈਲਟ, ਜ਼ਿਲ੍ਹਾ Bathinda ਦਾ ਨਾਮਵਰ ਸਕੂਲ ਆ Master Mind Public Senior Secondary School Bangi Rughu ਤੇ ਜ਼ਿਲ੍ਹੇ Bathinda ਏ ਦਾ ਸਕੂਲ ਹੈ ਇਹ। ਇੱਥੇ ਬੱਚੇ ਪੋਜੀਸ਼ਨਾਂ ਕੱਢੀਆਂ ਇਹਨਾਂ ਨੇ ਗੇਮਾਂ ਦੇ ਵਿੱਚ, ਕਿਹੜੀਆਂ ਪੋਜੀਸ਼ਨਾਂ ਕੱਢੀਆਂ ਆਪਾਂ ਗੱਲਬਾਤ ਕਰਾਂਗੇ। ਵੈਸੇ ਆਪਾਂ ਇਹ ਸਕੂਲ ਸੁਰਖੀਆਂ ਦੇ ਵਿੱਚ ਰਹਿੰਦਾ ਗਾ, ਕਿਤੇ ਪੜ੍ਹਾਈ ਦੇ ਵਿੱਚ, ਕਿਤੇ ਖੇਡਾਂ ਦੇ ਵਿੱਚ, ਤੇ ਐਤਕੀਂ ਫਿਰ ਬੱਚਿਆਂ ਨੇ ਇਹਨਾਂ ਨੇ ਮੱਲਾਂ ਮਾਰੀਆਂ ਗੀਆਂ। ਕਿਹੜੀ ਗੇਮ ਦੇ ਵਿੱਚ ਮੱਲਾਂ ਮਾਰੀਆਂ, ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੁਬਾਰਕਾਂ ਜੀ ਸਾਰੇ ਸਟਾਫ ਨੂੰ, ਟੀਚਰ ਸਾਹਿਬਾਨਾਂ ਨੂੰ ਤੇ ਕੋਚ ਸਾਹਿਬਾਨਾਂ ਨੂੰ।
ਧੰਨਵਾਦ ਜੀ। ਧੰਨਵਾਦ ਜੀ।
ਕਿ ਕਿਹੜੀ ਪੋਜੀਸ਼ਨ ਕੱਢੀ ਹੈ ਬੱਚਿਆਂ ਨੇ ਜੀ?
ਇਹ ਬੱਚੇ ਸਾਡੇ ਸਟੇਟ ਖੇਡਣ ਗਏ ਸੀ ਰੱਸਾਕਸ਼ੀ ਦੇ ਵਿੱਚ, ਅੰਡਰ 11 ਦੇ ਵਿੱਚ।
ਅੱਛਾ ਜੀ। ਓਕੇ।
ਇਹਨਾਂ ਦੀ ਸਟੇਟ ਦੇ ਵਿੱਚੋਂ ਸੈਕੰਡ ਪੋਜੀਸ਼ਨ ਆ।
ਠੀਕ ਹੈ ਜੀ।
ਤੇ ਆਪਣੇ ਸਾਰੇ ਸਕੂਲ ਮਾਸਟਰ ਮਾਈਂਡ ਦੇ ਬੱਚੇ ਆ ਜੀ ਇਹ?
ਇਹ ਬੱਚੇ ਜਿਹੜੇ ਹੈਗੇ ਨੇ, ਇਹਦੇ ਚੋਂ 8 ਬੱਚੇ ਮਾਸਟਰਮਾਈਂਡ ਦੇ ਨੇ, 2 ਬੱਚੇ ਜਿਹੜੇ ਹੈਗੇ ਨੇਗੇ ਉਹ ਇੱਕ ਪੈਰਾਡਾਈਜ਼ ਸਕੂਲ ਸਿੰਘੋ ਤੇ ਇੱਕ ਬੱਚਾ ਪੀਕੇਐਸ ਸਕੂਲ ਬੱਲੂਆਣਾ ਤੋਂ ਆ।
ਅੱਛਾ ਜੀ। ਓਕੇ।
8 ਬੱਚੇ ਮਾਸਟਰਮਾਈਂਡ ਦੇ ਨੇ।
ਹਾਂਜੀ, ਤੇ ਤਿਆਰੀ ਇਹਨਾਂ ਨੂੰ ਫਿਰ ਇੱਥੇ ਹੀ ਲੱਗਦੀ ਸੀ ਰੱਸਾ ਕੱਸੀ ਦੀ ਜੀ?
ਹਾਂਜੀ, ਇਹਨਾਂ ਦੀ ਤਿਆਰੀ ਮੈਡਮ ਬੇਅੰਤ ਕੌਰ, ਮੈਡਮ ਕੁਲਵਿੰਦਰ ਕੌਰ, ਇਹਨਾਂ ਦੀ ਰਹਿਨੁਮਾਈ ਦੇ ਵਿੱਚ ਇਹਨਾਂ ਬੱਚਿਆਂ ਨੇ ਇਹ ਯੋਗ ਪ੍ਰਾਪਤੀ ਜਿਹੜੀ ਹੈਗੀ ਆ ਉਹ ਕੀਤੀ ਆ।
ਹਾਂਜੀ
ਇੱਥੇ ਅਸੀਂ ਇੱਕ ਗੱਲ ਹੋਰ ਐਡ ਕਰਦੇ ਹਾਂ, 2018 ਦੇ ਵਿੱਚ ਰੱਸਾਕਸੀ ਜਿਹੜੀ ਸੀਗੀ ਉਹ ਪੰਜਾਬ ਖੇਡਾਂ ਦੇ ਵਿੱਚ ਸ਼ਾਮਲ ਹੋਈ।
ਹਾਂਜੀ ਬਿਲਕੁਲ।
ਉਸ ਦੇ ਵਿੱਚੋਂ 5 ਵਾਰੀ ਉਹਦੇ ਚੋਂ Bathinda ਜ਼ਿਲ੍ਹੇ ਨੇ ਹੀ ਇਹ ਜਿਹੜੇ Silver medal ਤੇ ਗੋਲਡ ਮੈਡਲ ਜਿੱਤੇ ਨੇ। ਉਹਦੇ ਵਿੱਚੋਂ ਬਠਿੰਡੇ ਜ਼ਿਲ੍ਹੇ ਦਾ ਇੱਕ ਛੋਟਾ ਜਿਹਾ ਪਿੰਡ ਆ Bangi Rughu, ਉਹਦੀ ਇੱਕ ਸੰਸਥਾ ਮਾਸਟਰਮਾਈਂਡ ਆ। ਇਸ ਵਾਰੀ ਅਸੀਂ ਵੀ Bathinda ਜ਼ਿਲ੍ਹੇ ਦੇ ਵਿੱਚ ਇਸ ਜਿੱਤ ਨੂੰ ਜਿੱਤ ਕੇ ਆਪਣਾ ਯੋਗਦਾਨ ਪਾਇਆ।
ਤੇ ਅੱਗੇ ਤੋਂ ਕੋਈ ਹੋਰ ਗੇਮਾਂ ਵੱਲ ਵੀ ਧਿਆਨ ਦੇ ਰਿਹਾ ਸਕੂਲ ਇਹ ਆਪਣਾ ਜੀ?
ਹਾਂਜੀ, ਗੇਮਸ ਜਿਹੜੀਆਂ ਹੈਗੀਆਂ ਨੇ ਉਹ ਅਜੇ ਸਕੂਲੀ ਗੇਮਸ ਖਤਮ ਨਹੀਂ ਹੋਈਆਂ।
ਹਾਂਜੀ
ਉਸ ਤੋਂ ਬਾਅਦ ਸਾਡੇ ਬੱਚੇ ਜਿਹੜੇ ਹੈਗੇ ਨੇਗੇ ਉਹ ਜੁੱਡੋ ਦੇ ਵਿੱਚ ਵੀ ਜਾ ਰਹੇ ਨੇ। ਪ੍ਰਾਇਮਰੀ ਗੇਮਸ ਜਿਹੜੀਆਂ ਹੈਗੀਆਂ ਨੇਗੀਆਂ ਉਹ ਉਹਦੇ ਵਿੱਚ ਉਸ ਬੱਚੀ ਨੇ ਅੰਡਰ 11 'ਚ ਹੀ ਜਾਣਾ। ਸਾਡੇ ਬੱਚਿਆਂ ਨੇ ਇਸ ਵਾਰੀ ਪਾਰਟੀਸਪੇਟ ਕੀਤਾ। ਕਰੋਨਾ ਦੌਰਾਨ ਅਸੀਂ ਇਸ ਪੱਖ ਨੂੰ ਥੋੜਾ ਪਛੜੇ, ਉਸ ਤੋਂ ਬਾਅਦ ਅਸੀਂ ਹੁਣ ਇਸ ਵਿਸ਼ੇ ਤੇ ਵਾਪਸੀ ਕੀਤੀ ਆ। ਇਸ ਵਾਰੀ ਸਾਡੀ ਅੰਡਰ 19 ਦੇ ਬॉयਜ਼ ਨੇ ਜਿਹੜੇ ਅਜੇ ਉਹਨਾਂ ਦਾ ਬਾਕੀ ਆ, ਤੇ ਅੰਡਰ 19 ਦੀਆਂ ਜਿਹੜੀਆਂ ਸਾਡੀਆਂ ਗਰਲਜ਼ ਸੀਗੀਆਂ ਉਹਨਾਂ ਨੇ ਵੀ ਪਾਰਟੀਸਪੇਟ ਕੀਤਾ ਸੀ, ਪਰ ਕੁਝ ਕਾਰਨਾਂ ਕਰਕੇ ਉਹ ਅਸੀਂ ਪੋਜੀਸ਼ਨਸ ਨਹੀਂ ਲੈ ਸਕੇ। ਤੇ ਅੰਡਰ 11 ਦੇ ਵਿੱਚ ਜੂਡੋ ਦੀ ਜਿਹੜੀ ਹੈਗੀ ਆ ਉਹ ਵੀ ਸਾਡੀ ਬੱਚੀ ਨੇ ਪਾਰਟੀਸਪੇਟ ਕਰਨਾ, ਉਹ ਅਸੀਂ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਰਿਜ਼ਲਟ ਦੇਵਾਂਗੇ।
ਬਿਲਕੁਲ। ਹਾਂਜੀ ਮੈਡਮ, ਮਤਲਬ ਕਿ ਕਦੋਂ ਤੋਂ ਤੁਸੀਂ ਤਿਆਰੀ ਕਰਾਉਣ ਲੱਗੇ ਸੀ ਬੱਚਿਆਂ ਨੂੰ ਜੀ?
ਅਸੀਂ ਬੱਚਿਆਂ ਨੂੰ ਜੁਲਾਈ ਮੰਥ ਤੋਂ ਤਿਆਰੀ ਕਰਵਾ ਰਹੇ ਹਾਂ। ਜਿੰਨਾ ਕੁ ਸਾਨੂੰ ਸਮਾਂ ਮਿਲਦਾ ਹੈ, ਪੀਰੀਅਡ ਦੌਰਾਨ ਕਲਾਸਿਸ ਵੀ ਲੈ ਰਹੇ ਹਾਂ ਬੱਚਿਆਂ ਦੀਆਂ, ਤਾਂ ਜਿੰਨਾ ਕੁ ਸਾਨੂੰ ਗਰਾਊਂਡ ਲਈ ਸਮਾਂ ਮਿਲਦਾ ਅਸੀਂ ਓਨਾ ਕੁ ਬੱਚਿਆਂ ਨੂੰ ਦਿੰਦੇ ਹਾਂ।
ਅੱਛਾ ਜੀ।
ਇੱਕ ਦੋ ਦੋ ਪੀਰੀਅਡ ਇਹਨਾਂ ਦੀ ਤਿਆਰੀ ਕਰਵਾਈ ਹੈ।
ਹਾਂਜੀ, ਮਤਲਬ ਕਿੱਥੋਂ ਤੱਕ ਤੁਹਾਡਾ ਸੁਪਨਾ ਬੱਚੇ ਨੂੰ ਅੱਗੇ ਲੈ ਕੇ ਜਾਣ ਦਾ ਜੀ?
ਸਾਡਾ ਬੱਚਿਆਂ ਨੂੰ ਜੀ ਸਟੇਟ ਗੋਲਡ ਤੱਕ ਦਾ ਜੀ। ਆਉਣ ਵਾਲੇ ਸਮੇਂ ਜਿਹੜੀਆਂ ਹੁਣ ਥੋੜ੍ਹੀਆਂ ਚਲੋ ਮਿਸਟੇਕ ਰਹਿ ਗਈਆਂ ਨੇ, ਤਾਂ ਉਹਨਾਂ ਨੂੰ ਸੁਧਾਰਾਂਗੇ।
ਹਾਂਜੀ ਬਿਲਕੁਲ।
ਤਾਂ ਬੱਚਿਆਂ ਨੂੰ ਇਹੀ ਉਮੀਦ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਚੰਗੀਆਂ ਪੋਜੀਸ਼ਨ ਹਾਸਲ ਕਰਨ ਸਾਡੇ ਬੱਚੇ।
ਧੰਨਵਾਦ ਜੀ।
ਹਰਮਨ ਸਿੰਘ।
ਅੱਛਾ, ਕਿਹੜੀ ਗੇਮ ਚੋਂ ਆਏ ਹੋ? ਅੱਗੇ ਆ ਜਾਓ,
ਰੱਸਾਕਸੀ।
ਖੁੱਲ੍ਹ ਕੇ ਬੋਲ। ਰੱਸਾਕਸੀ ਤੇ ਹੁਣ ਥੋੜਾ ਦਿਖਾ ਦੇ ਪਿੱਛੇ ਵੀ ਹਨਾ ਕਿੱਥੋਂ ਦੀ ਟੀਮ ਆ ਇਹ। ਬੈਕ ਹੋ ਜਾ।
ਸਾਰੇ
ਆ ਲੋ ਵੀ, Bathinda Bathinda ਹੋਈ ਵੀ, ਪਿੱਛੇ ਹੋ ਜਾਓ ਇੱਕ ਵਾਰੀ।
ਸਾਰੇ ਟਰਨ ਹੋ ਜਾਓ ਪੁੱਤ।
ਆ ਮਾਸਟਰ ਮਾਈਂਡ ਸਕੂਲ ਨੇ Bathinda Bathinda ਕਰਾਤੀ ਬਈ ਰੱਸਾਕੱਸੀ ਦੇ ਵਿੱਚ, ਤੇ ਆਹ ਤੁਹਾਡੇ ਸਾਹਮਣੇ ਰਿਜ਼ਲਟ ਤੇ ਇਹਨਾਂ ਦੇ ਸਟਾਫ ਦੀ ਜੋ ਤਿਆਰੀ ਹੈ ਦੇਖੋ, ਤੇ ਬਹੁਤ ਖੁਸ਼ੀ ਹੋਈ। ਸਾਡੇ ਇਲਾਕੇ ਦਾ ਨਾਮਵਰ ਸਕੂਲ ਆ ਮਾਸਟਰ ਮਾਈਂਡ, ਤੇ ਇਹਨਾਂ ਦੇ ਬੱਚੇ ਦੇਖੋ Bathinda Bathinda ਹੋਈ ਪਈ ਹੈ ਬਠਿੰਡੇ ਦੇ ਵਿੱਚ। ਹਾਂਜੀ, ਹੋ ਜਾਓ ਸੈੱਟ ਮੁੰਡਿਓ।
ਹਾਂ ਵੀ ਅੱਗੇ ਤੋਂ ਫਿਰ ਤਿਆਰੀ ਰਹੂਗੀ?
Yes sir.
ਕੀ ਨਾਮ ਆ?
ਹਰਜੋਤ ਸਿੰਘ ਜੀ।
ਕਿੰਨੀ ਕੁ ਤਿਆਰੀ ਲਈ?
ਬਹੁਤ ਹੀ ਜੀ।
ਤੇ ਜ਼ੋਰ ਜ਼ੋਰ ਲੱਗਿਆ ਪੂਰਾ?
ਹਾਂਜੀ।
ਹਾਂਜੀ।
ਹਰਸਾਹਿਬ ਜੀ।
ਕੀ ਨਾਂ?
ਹਰਸਾਹਿਬ ਸਿੰਘ।
ਅੱਛਾ, ਕਿਵੇਂ ਰਹੀ ਫਿਰ ਗੇਮ ਤੁਹਾਡੀ?
ਪੂਰੀ ਵਧੀਆ।
ਤਾਂ ਸਟਾਫ ਦਾ ਫਿਰ ਪੂਰਾ ਸਹਿਯੋਗ ਰਿਹਾ?
ਹਾਂਜੀ।
ਤੇ ਖੁਰਾਕ ਖਰੂਕ ਦਾ ਵੱਲ ਧਿਆਨ ਦਿੰਦੇ ਪੂਰਾ?
ਅਭਿਜੋਤ ਸਿੰਘ ਜੀ।
ਤੇ ਖਾਣਾ ਪੀਣਾ ਕਿਵੇਂ ਰਹਿੰਦਾ ਰੱਖਦਾ ਫਿਰ?
ਠੀਕ ਜੀ।
ਕੀ ਖਾਂਦੇ ਹੋ, ਦੁੱਧ ਤੇ ਪੀਂਦੇ ਹੋ?
ਹਾਂਜੀ।
ਪੂਰੀ ਜ਼ੋਰ ਵਾਲੀ ਗੇਮ ਆ ਇਹ।
ਹਾਂਜੀ।
ਤੇ ਗੁੜ ਵਾਲੀ ਚੂਰੀ ਮਾਸਟਰ ਨੇ ਹੁਣ ਤਾਂ ਕਹਿਤਾ ਵੀ ਗੁੜ ਵਾਲੀ ਚੂਰੀ ਵੀ ਖਾਣੀ ਪਊਗੀ।
ਖਾਣੇ ਖਾ ਲਾਂਗੇ ਜੀ।
ਤੇ ਆ ਫਿਰ ਸ਼ੀਲਡ ਤੇਰੇ ਹੱਥ 'ਚ ਹੈ, ਪੂਰਾ ਆਉਂਦਾ ਮਤਲਬ ਹੁਣ ਆਨੰਦ?
ਜੀ। ਹਾਂਜੀ।
ਬਿੰਡੀ ਕਿਹਦੇ ਪਾਈ ਸੀਗੀ?
ਭਿੰਡੀ ਉਹ ਬੱਚੇ ਦੀ।
ਉਹ ਬਿੰਡੀ ਵਾਲੇ ਨਾਲ ਗੱਲ ਕਰਦੇ ਆ ਪਹਿਲਾਂ। ਹਾਂਜੀ ਬੱਚੇ, ਕੀ ਨਾਮ ਆ?
Good morning sir.
ਅੱਛਾ, ਅੱਗੇ ਆ ਜਾਓ। ਇਹ ਹੈ ਜੀ ਆਪਣੇ ਸਰਦਾਰ ਸਾਹਿਬ, ਇਹਨਾਂ ਦੀ ਬਿੰਡੀ ਪਾਈ ਸੀਗੀ ਤੇ ਆ ਦੇਖ ਲਓ, ਬਾਕੀ ਜਵਾਨ ਵੀ ਬਿੰਡੀ ਵਾਲਾ ਹੀ ਹੈ ਆਉਣ ਵਾਲੇ ਟਾਈਮ ਦੇ ਵਿੱਚ। ਤੇ ਕਿਵੇਂ ਲੱਗਿਆ?
ਬਹੁਤ ਵਧੀਆ ਸਰ।
ਅੱਛਾ, ਬਿੰਡੀ ਪਾ ਕੇ ਕੋਈ ਜ਼ੋਰ ਜ਼ੋਰ ਤਾਂ ਵਾਹਵਾ ਲਾਉਣਾ ਪੈਂਦਾ ਹੋਊਗਾ?
Yes sir.
ਤੂੰ ਲਾਸਟ ਤੇ ਸੀ ਕਿ ਮੂਹਰੇ ਸੀ?
Last sir.
ਹਾਂ, ਬਿੰਡੀ ਲਾਸਟ ਹੀ ਹੁੰਦਾ ਨਾ।
Yes sir.
ਇਹ ਤਾਂ ਯਾਰ ਪੂਰਾ ਮਤਲਬ ਕਿ ਤੇਰਾ ਜਿਹੜਾ ਸਰੀਰ ਆ ਵਾਕਈ ਬਿੰਡੀ ਵਾਲਾ ਹਨਾ।
Yes sir.
ਤੇ ਗਾਂਹ ਨੂੰ ਫਿਰ ਬਿੰਡੀ ਤੇ ਰਹੇਗਾ ਕਿ ਅੱਗੇ ਪਿੱਛੇ ਵੀ ਹੋਏਗਾ?
Bhindi sir.
ਪੱਕਾ?
Yes sir.
ਲੈ ਵੀ ਇਹ ਬਿੰਡੀ ਵਾਸਤੇ ਤਿਆਰ ਆਉਣ ਵਾਸਤੇ। ਠੀਕ ਆ, ਧੰਨਵਾਦ। ਹਾਂਜੀ, ਕੀ ਨਾਮ ਆ?
ਬਲਜੋਤ ਸਿੰਘ। ਜਸਨੂਰ ਸਿੰਘ। ਕੈਮਦੀਪ ਸਿੰਘ। ਗੁਰਨੂਰ ਸਿੰਘ। ਅਭਿਜੋਤ ਸਿੰਘ।
ਅਭਿਜੋਤ ਸਿੰਘ। ਤੇ ਦੋ ਸ਼ਬਦ ਸਰ, ਤੁਹਾਡੇ ਬੱਚੇ ਅੱਜ ਪੋਜੀਸ਼ਨਾਂ ਕੱਢੀਆਂ ਆਈਆਂ।
ਸਾਡੇ ਸਕੂਲ ਦੇ ਲਈ ਬਹੁਤ ਮਾਣਮੱਤੀ ਗੱਲ ਹੈ ਕਿ ਅਸੀਂ ਸੈਂਟਰ ਤੋਂ ਸ਼ੁਰੂ ਕਰਕੇ ਫਿਰ ਅਸੀਂ ਮਤਲਬ ਕਿ ਬਲਾਕ, ਫਿਰ ਅਸੀਂ ਡਿਸਟ੍ਰਿਕਟ ਦੇ ਵਿੱਚ, ਫਿਰ ਅਸੀਂ ਮਤਲਬ ਸਟੇਟ ਦੇ ਵਿੱਚ ਗਏ ਹਾਂ।
ਹਾਂਜੀ, ਬਿਲਕੁਲ। ਹੂੰ ਹੂੰ
ਅਪਰੋਕਸੀਮੇਟਲੀ ਗੱਲ ਕੀਤੀ ਜਾਵੇ ਤਾਂ 100 ਪਲੱਸ ਸਟੂਡੈਂਟਸ ਨੇ ਪਾਰਟਿਸਿਪੇਟ ਕੀਤਾ।
ਬਿਲਕੁਲ।
ਤੇ ਅਗਰ ਟੌਪ ਪੋਜੀਸ਼ਨ ਹੈਗੀ ਜਿਹੜੀ ਆਪਣੇ ਪੰਜਾਬ ਦੀ, ਆਪਾਂ ਸਟੇਟ ਕਹਿੰਦੇ ਹੈਗੇ, ਤਾਂ ਮੇਰੇ 24 25 ਸਟੂਡੈਂਟਸ, 25 ਸਟੂਡੈਂਟਸ ਮੇਰੇ ਮਤਲਬ ਕਿ ਨੇ ਉੱਥੇ ਸ਼ਮੂਲੀਅਤ ਕਰ ਗਏ, ਆਪਣਾ ਨਾਮ ਲਿਖਵਾ ਗਏ।
ਹੂੰ ਹੂੰ ਹਾਂਜੀ।
ਮਾਸਟਰਮਾਈਂਡ Bangi Rughu ਦਾ ਪਿੰਡ, ਜ਼ਿਲ੍ਹੇ ਹੋਣ 23 ਤੇ 22 ਜ਼ਿਲ੍ਹਿਆਂ ਨੂੰ ਹਰਾਉਣਾ ਤੇ ਬਹੁਤ ਵੱਡੀ ਮਾਣ ਵਾਲੀ ਗੱਲ ਹੁੰਦੀ ਹੈ।
ਬਹੁਤ ਮਾਣ ਵਾਲੀ ਗੱਲ ਹੈ ਜੀ। ਬਿਲਕੁਲ।
ਅਸੀਂ ਸਾਰਾ ਹੀ ਮਤਲਬ ਕਿ ਸ਼ੁਕਰੀਆ ਕਰਦੇ ਹਾਂ ਤੇ ਵਧਾਈ ਦੇ ਪਾਤਰ ਦਿੰਦੇ ਹਾਂ ਕਿ ਸਾਡੇ ਜੋ ਕੋਚ ਨੇ ਦੋਨੋਂ ਹੀ ਫੀਮੇਲਸ ਨੇ ਤੇ ਅਸੀਂ ਉਹਨਾਂ ਦੇ ਸਿਰ ਤੇ ਮਤਲਬ ਬੇਫਿਕਰ ਹੋ ਜਾਂਦੇ ਹਾਂ।
ਹਾਂਜੀ,
ਮੈਡਮ ਕੁਲਵਿੰਦਰ ਕੌਰ, ਮੈਡਮ ਬੇਅੰਤ ਕੌਰ ਜੀ।
ਬਿਲਕੁਲ।
ਅਸੀਂ ਮੈਨੇਜਮੈਂਟ ਕਮੇਟੀ ਦਾ ਵੀ ਧੰਨਵਾਦ ਕਰਦੇ ਹਾਂ ਕਿਉਂਕਿ ਪ੍ਰਬੰਧ ਤੋਂ ਬਿਨਾਂ ਕਦੇ ਕੁਝ ਨਹੀਂ ਹੋ ਸਕਦਾ।
ਨਹੀਂ ਹੁੰਦਾ, ਬਿਲਕੁਲ।
ਚਾਹੇ ਅਸੀਂ ਨਾਈਟ ਦਾ ਕੈਂਪ ਲਗਾਉਣਾ ਹੈ, ਸਾਨੂੰ ਕੁਝ ਵੀ ਕਿਸੇ ਵੀ ਤਰ੍ਹਾਂ ਦੀ ਮਤਲਬ ਕਿ ਸਾਨੂੰ ਜ਼ਰੂਰਤ ਪੈਂਦੀ ਹੈ ਤਾਂ ਹਮੇਸ਼ਾ ਮੈਨੇਜਮੈਂਟ, ਅਸੀਂ ਲੇਟ ਹੋ ਜਾਂਦੇ ਹਾਂ ਸਕੂਲ ਦੇ ਵਿੱਚ ਪਹੁੰਚਣ ਦੇ ਲਈ, ਸਾਡੇ ਤੋਂ ਅੱਗੇ ਸਾਡੀ ਮੈਨੇਜਮੈਂਟ ਰੁਕੇ ਹੁੰਦੇ ਨੇ।
ਹੂੰ ਹਾਂਜੀ, ਬਿਲਕੁਲ। ਤੇ ਸਰ, ਜਿਵੇਂ ਕਿ ਆਪਾਂ ਦੇਖਦੇ ਹਾਂ ਪੰਜਾਬ ਦੀ ਇਹ ਵਿਰਾਸਤ ਗੇਮ ਸੀਗੀ ਹੈ ਨਾ, ਵਿਰਾਸਤੀ ਗੇਮਾਂ ਦੇ ਵਿੱਚ ਇਹ ਬਿਲਕੁਲ ਅਲੋਪ ਹੋ ਗਈ ਸੀਗੀ।
ਬਿਲਕੁਲ ਜੀ।
ਜਿਵੇਂ ਹੁਣ ਆਪਾਂ ਨੂੰ ਮੈਡਮ ਨੇ ਦੱਸਿਆ ਵੀ 2018 ਤੋਂ ਬਾਅਦ ਨਾ ਇਹ ਅੱਗੇ ਆਈ ਹੈ, ਤੇ ਇਹਦੇ ਮਤਲਬ ਕਿ ਹੁਣ ਆਪਣੇ ਸਕੂਲ ਇਲਾਕੇ ਦੇ ਵਿੱਚ ਇਹੀ ਸਕੂਲ ਨੇ ਪੋਜੀਸ਼ਨ ਕੱਢੀ ਆ।
ਹਾਂਜੀ ਹਾਂਜੀ
ਜਿਵੇਂ ਇਹਨੂੰ ਦੇਖ ਕੇ ਹੋਰ ਸਕੂਲ ਵੀ ਅੱਗੇ ਆਉਣਗੇ ਨਾ। ਜਿਵੇਂ ਇਹ ਗੇਮਾਂ ਬਿਲਕੁਲ ਖਤਮ ਹੋ ਰਹੀਆਂ ਸੀਗੀਆਂ ਤੇ ਦੁਬਾਰੇ ਤੁਸੀਂ ਮਾਸਟਰ ਮਾਈਂਡ ਸਕੂਲ ਵਾਲਿਆਂ ਨੇ ਇਹਦੇ ਜਾਨ ਪਾਤੀ ਹੈ ਨਾ, ਤੇ ਹੁਣ ਆਸੇ-ਪਾਸੇ ਵੀ ਪਤਾ ਲੱਗੂ ਵੀ ਇਹ ਜਿਹੜੀ ਵਿਰਾਸਤੀ ਗੇਮ ਹੈ, ਇਹਨਾਂ ਤਾਂ ਬੱਚਿਆਂ ਨੂੰ ਪਤਾ ਹੀ ਨਹੀਂ ਹੋਣਾ ਸੀ ਇਸ ਗੇਮ ਬਾਰੇ ਜੀ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ। ਨਹੀਂ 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 ਜੀ, ਹਾਂ ਹਾਂ।
ਤੇ ਦੁਬਾਰੇ ਫੇਰ ਮਤਲਬ ਕਿ ਤੁਸੀਂ ਉਪਰਾਲਾ ਕੀਤਾ ਨਾ।
ਇਹ ਥੋੜਾ ਜਿਹਾ ਬ੍ਰੇਕ ਜ਼ਰੂਰ ਲੱਗਿਆ ਜੀ।
ਬਿਲਕੁਲ।
ਵੈਸੇ ਆਪਣੇ ਸਕੂਲ ਦਾ ਗੇਮਸ ਦੇ ਵਿੱਚ ਕੋਵਿਡ ਤੋਂ ਪਹਿਲਾਂ ਇੱਕ ਆਪਣੇ ਵਿਲੱਖਣ ਪਹਿਚਾਣ ਸੀ।
ਹਾਂਜੀ। ਹਾਂਜੀ।
ਕੋਵਿਡ ਦੇ ਦੌਰਾਨ ਤਾਂ ਹਰ ਇੱਕ ਦੇ ਬ੍ਰੇਕ ਲੱਗੇ ਜੀ ਦੇਖੋ।
ਬਿਲਕੁਲ।
ਉਸ ਤੋਂ ਬਾਅਦ ਮਤਲਬ ਕਹਿੰਦੇ ਵੀ ਅਸੀਂ ਦੁਬਾਰਾ ਲਾਸਟ ਈਅਰ ਮਤਲਬ ਕਿ ਜੁਆਇਨ ਕੀਤਾ ਫਿਰ ਤੋਂ ਆਪਣੀ ਉਸੇ ਸੇਮ ਫਾਰਮ ਦੇ ਵਿੱਚ। ਤਾਂ ਇਸ ਵਾਰ ਮਤਲਬ ਕਹਿੰਦੇ ਵੀ ਅਸੀਂ ਕਹਿੰਦੇ ਹਾਂ ਕਿ ਸਾਡੀ ਜੋ ਐਂਟਰੀ ਰਹੀ ਹੈ ਬੜੀ ਧਮਾਕੇਦਾਰ ਰਹੀ, ਅਸੀਂ ਹਾਈਲਾਈਟ ਰਹੇ ਹਾਂ ਗੇਮਸ ਦੇ।
ਬਿਲਕੁਲ।
ਮਤਲਬ ਕਿ ਕਹਿ ਦੇਵਾਂ ਤਾਂ ਵੀ ਆਪਾਂ ਇਹ ਕਹਿ ਸਕਦੇ ਹਾਂ ਵੀ ਇੱਕ ਤਾਂ ਦੇਖੋ ਫੋਨ ਤੋਂ ਬੱਚੇ ਜਿਹੜਾ ਅੱਜ ਕੱਲ੍ਹ ਦਾ ਪੇਰੈਂਟਸ ਦਾ ਰਹਿੰਦਾ ਗਾ, ਫੋਨ ਤੋਂ ਦੂਰ ਰਹਿੰਦੇ ਨੇ ਸਟੂਡੈਂਟਸ।
ਬਿਲਕੁਲ। ਹੂੰ ਹੂੰ ਹੂੰ
ਫਿਰ ਉਸ ਤੋਂ ਬਾਅਦ ਵੀ ਜਦੋਂ ਗਰਾਊਂਡ ਦੇ ਵਿੱਚ ਆਉਂਦੇ ਨੇ ਤਾਂ ਥੱਕਦੇ ਨੇ ਤੇ ਨੀਂਦ ਪੂਰੀ ਕੰਪਲੀਟ ਕਰਦੇ ਨੇ, ਤਾਂ ਫਿਰ ਜਦੋਂ ਜ਼ੋਰ ਲੱਗਦਾ ਤਾਂ ਫਿਰ ਭੁੱਖ ਵੀ ਮਤਲਬ ਕਿ ਲੱਗਦੀ ਹੈ।
ਹੂੰ ਬਿਲਕੁਲ ਸਹੀ। ਆਟੋਮੈਟਿਕ ਲੱਗਦੀ ਹੈ ਜੀ।
ਤਾਂ ਜਿਵੇਂ ਇਹਨਾਂ ਦੇ ਕੋਚ ਸਾਹਿਬ ਕਹਿੰਦੇ ਨੇ, ਡਾਈਟ ਦਾ ਬੜਾ ਰਹਿ ਗਿਆ ਹੁਣ ਦੇਖੋ ਵੀ ਬੱਚਿਆਂ ਨੂੰ ਮਤਲਬ ਕਿ ਇਹ ਕਹਿ ਸਕਦੇ ਕਹਿੰਦੇ ਵੀ ਜਿਹੜੇ ਆਪਣੇ ਫਾਸਟ ਫੂਡ ਨੇ, ਤਾਂ ਇੱਕ ਤਾਂ ਵੈਸੇ ਸਭ ਨੂੰ ਨਹੀਂ ਖਾਣੇ ਚਾਹੀਦੇ ਆਪਾਂ ਨੂੰ।
ਹੂੰ। ਹਾਂਜੀ। ਨਹੀਂ ਠੀਕ।
ਇਹਨਾਂ ਦੇ ਜਿਵੇਂ ਕੋਚ ਸਾਹਿਬ ਨੇ ਇਹਨਾਂ ਨੂੰ ਦੱਸਿਆ ਹੋਇਆ ਵੀ ਆਪਾਂ ਜਿਹੜੇ ਮਿਲਕ ਦੀ ਡਾਈਟ ਲੈਣੀ ਆ ਜਾਂ ਮਤਲਬ ਓਟਸ ਲੈਣੇ ਨੇ, ਜਾਂ ਵੀ ਆਪਾਂ ਜਿਹੜੀ ਚੂਰੀ ਜਿਵੇਂ ਵਿਰਾਸਤੀ ਖੇਡ ਕਹਿ ਰਹੇ ਹਾਂ, ਚੂਰੀ ਵੀ ਆਪਣੀ ਵਿਰਾਸਤ ਹੈ ਪੰਜਾਬ ਦੀ, ਹੈ ਨਾ, ਤੇ ਉਹਦੇ ਵਿੱਚ ਵਾਪਸ ਹੀ ਅਸੀਂ ਮਤਲਬ ਕਿ ਰਹੇ ਹਾਂ।
ਹੂੰ। ਹਾਂਜੀ, ਬਿਲਕੁਲ। ਹੂੰ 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 ਕਰੀਏ ਜੀ, ਬਿਲਕੁਲ।
ਬਿਲਕੁਲ ਜੀ ਬਿਲਕੁਲ, ਤੁਹਾਡੇ ਸਾਹਮਣੇ ਹੈ ਜੀ ਸਾਡਾ ਰਿਜ਼ਲਟ।
ਹਾਂਜੀ ਹਾਂਜੀ ਦੋਸਤੋ, ਮਾਸਟਰ ਮਾਈਂਡ ਦੇ ਇਕੱਲੇ ਮੁੰਡੇ ਨਹੀਂ 11 ਵਾਲੇ, ਕਹਿੰਦੇ ਕੁੜੀਆਂ ਕਹਿੰਦੀਆਂ ਅਸੀਂ ਵੀ ਪਿੱਛੇ ਨਹੀਂ ਹਟਦੀਆਂ, ਤੇ ਕੁੜੀਆਂ ਨੇ ਵੀ ਪੋਜੀਸ਼ਨਾਂ ਕੱਢੀਆਂ ਹੋਈਆਂ।
ਹਾਂਜੀ।
ਕਿਹੜੀ ਗੇਮ 'ਚ ਪੋਜੀਸ਼ਨਾਂ ਕੱਢੀਆਂ, ਉਹ ਬੱਚਿਆਂ ਨਾਲ ਹੀ ਗੱਲ ਕਰਦੇ ਹਾਂ। ਹਾਂਜੀ ਬੇਟਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ
ਕਿਹੜੀ ਗੇਮ 'ਚ ਪੋਜੀਸ਼ਨ ਕੱਢੀ ਆ?
ਸਰ। ਰੱਸਾ ਰੱਸਾਕੱਸੀ।
ਕਿਹੜੀ 'ਚੋਂ? ਰੱਸਾਕੱਸੀ 'ਚੋਂ।
ਹਾਂਜੀ
ਤੇ ਕਿਹੜੀ ਪੋਜੀਸ਼ਨ?
ਸਰ, ਐਤਕੀ ਥੋੜ੍ਹੀ ਪ੍ਰੋਬਲਮ ਕਾਰਨ ਪੋਜੀਸ਼ਨ ਨਹੀਂ ਆ ਸਕੀ ਅਤੇ ਅਗਲੀ ਵਾਰ ਸਾਡਾ ਹੈਗੇ ਗੋਲਡ ਹੀ ਲੈ ਕੇ ਆਉਣਾ ਜੀ।
ਅੱਛਾ, ਤਾੜੀਆਂ ਮਾਰੋ, ਬੱਚੇ ਦੀ ਆਸ ਦੇਖੋ ਵੀ ਐਤਕੀ ਕੋਈ ਕਮੀਆਂ ਪੇਸ਼ੀਆਂ ਰਹਿ ਜਾਂਦੀਆਂ, ਪਰ ਗਾਂਹ ਨੂੰ ਕਹਿੰਦੇ ਗੋਲਡ ਲੈ ਕੇ ਆਉਣਾਗਾ। ਤੇ ਹੋਰ ਕੀ ਕਹਿਣਾ ਚਾਹੋਗੇ ਇਹ 'ਚੋਂ?
ਸਰ, ਅਸੀਂ ਜੂਡੋ 'ਚ ਵੀ ਰਹੇ ਹਾਂ, ਸਾਰੀਆਂ ਕੁੜੀਆਂ ਸਟੇਟ ਤੀਕਰ ਵੀ ਪਹੁੰਚੀਆਂ ਹੋਈਆਂ ਸਰ ਅਸੀਂ।
ਅੱਛਾ ਅੱਛਾ, ਜੁੱਡੋ ਚੋਂ ਸਟੇਟ ਤੱਕ ਤੁਸੀਂ ਰਹੇ ਹੋਏ ਹੋ, ਪੋਜੀਸ਼ਨ ਆ ਗਈ ਸੀ?
ਹਾਂਜੀ ਸਰ। ਪੋਜੀਸ਼ਨ ਸਰ ਉਹਦੇ 'ਚ ਵੀ ਸੈਕਿੰਡ ਆ ਗਈ ਸੀ ਸਰ।
ਨਹੀਂ, ਬਹੁਤ ਵਧੀਆ, ਫਿਰ ਸੈਕੰਡ ਆ ਗਈ ਸੀ ਤਾਂ ਖੁੱਲ੍ਹ ਕੇ ਦੱਸੋ ਨਾ ਵੀ ਸੈਕੰਡ ਪੋਜੀਸ਼ਨ ਤੁਹਾਡੀ ਆਈ ਵੀ ਹੈ ਨਾ, ਫਿਰ ਡਰ ਕੇ ਨਾ ਆਖੋ, ਸੈਕੰਡ ਪੋਜੀਸ਼ਨ ਬਹੁਤ ਹੁੰਦੀ ਹੈ ਬੇਟਾ।
ਹਾਂਜੀ ਸਰ। ਹਾਂਜੀ।
ਹਾਂ, ਤਾੜੀਆਂ ਲਾ ਦਿਓ ਸੈਕੰਡ ਪੋਜੀਸ਼ਨ ਤੇ।
ਸਰ ਉਮੀਦ ਜ਼ਿਆਦਾ ਹੈ ਨਾ ਗੋਲਡ ਦੀ।
ਹਾਂ ਬਿਲਕੁਲ, thank you ਬੇਟਾ।
Thank.
ਹਾਂਜੀ ਬੇਟਾ,
ਸਾਰਾ ਦੱਸਣਾ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ। ਦੱਸੋ ਆਪਣਾ ਨਾਮ?
ਮੈਂ ਸਰ ਅਵਨੀਤ ਕੌਰ, ਪਲੱਸ 2 ਦੀ।
ਅੱਛਾ, ਤੁਸੀਂ ਕਿਹੜੀ ਗੇਮ ਚੋਂ?
ਮੈਂ ਵੀ tug of war ਸਰ। ਅਸੀਂ ਸਾਡੀ ਪੂਰੀ ਸਾਰੀ ਟੀਮ ਗਈ ਸੀ ਤੇ ਇਸ ਵਾਰ ਸਰ ਕੁਛ ਕੁ ਕਾਰਨਾਂ ਦਾ ਕਰਕੇ ਸਾਡੀ ਪੋਜੀਸ਼ਨ ਨਹੀਂ ਆਈ।
ਓਕੇ। ਅੱਛਾ।
ਬਸ ਸਰ, ਨੈਕਸਟ ਟਾਈਮ ਸਰ।
ਪੱਕੀ ਆ?
ਪੱਕੀ ਹੈ ਸਰ।
ਬਿਲਕੁਲ, ਗਾਂ ਵੀ ਪੱਕੀ ਆ ਬੱਚਿਆਂ ਦੀ।
ਨੈਕਸਟ ਟਾਈਮ ਸਾਡਾ ਸਕੂਲ ਜ਼ਰੂਰ ਲੈ ਕੇ ਆਊਗਾ ਸਰ ਪੋਜੀਸ਼ਨ।
ਠੀਕ ਹੈ ਬੇਟਾ, ਧੰਨਵਾਦ। ਇੱਕ ਹੀ ਗਰੁੱਪ ਆ ਗਿਆ ਨਾ ਤੁਹਾਡਾ? ਹਾਂਜੀ ਬੇਟਾ, ਨਾਮ ਦੱਸ ਦਿਓ।
ਰਣਦੀਪ ਕੌਰ ਸਰ।
ਅੱਛਾ, ਆਪਣਾ?
ਅਰਸ਼ਦੀਪ ਕੌਰ। ਖੁਸ਼ਪ੍ਰੀਤ ਕੌਰ।
ਅੱਛਾ, ਕੀ ਕਹਿਣਾ ਚਾਹੋਗੇ? ਐਕਸਪੀਰੀਅੰਸ ਦੱਸ ਦਿਓ ਤੇ ਇਸ ਦਾ ਦੋਨਾਂ ਦੱਸ ਦਿਓ ਵੀ ਕਿੰਨਾ ਕੁ ਤੁਸੀਂ ਅੱਗੇ ਮਤਲਬ ਕਿ ਜੋ ਕੀਤਾ ਗਾ।
ਪਿਛਲੇ ਸਾਲ ਮੈਂ ਖੇਡਣ ਗਈ ਸੀਗੀ ਅੰਡਰ 19 ਦੀ ਟੀਮ 'ਚ।
ਕਿਹੜੀ ਸੰਸਥਾ ਵੱਲੋਂ?
Master mind.
Master mind.
Okay, ਅੱਗੇ?
ਤੇ ਉੱਥੇ ਮੇਰੀ ਇਕੱਲੀ ਦੀ ਸਿਲੈਕਸ਼ਨ ਹੋਈ ਸੀਗੀ। ਸਾਰੀਆਂ ਮਤਲਬ ਤਿੰਨ ਕੁੜੀਆਂ ਗਈਆਂ ਸੀ ਅਸੀਂ ਉਹਨਾਂ ਚੋਂ, ਤੇ ਸਾਡੀ ਸਟੇਟ 'ਚੋਂ ਥਰਡ ਪੋਜੀਸ਼ਨ ਆਈ ਸੀ ਉੱਥੇ।
ਤੇ ਐਤਕੀ ਕਿੰਨੇ ਬੱਚੇ ਗਏ ਸੀ?
ਐਤਕੀ ਸਾਡੇ ਸਕੂਲ ਚੋਂ ਪੰਜ ਬੱਚੇ ਗਏ ਸੀਗੇ ਤੇ ਅਸੀਂ ਮਤਲਬ ਥੋੜ੍ਹੀਆਂ ਹੀ ਪ੍ਰੋਬਲਮਸ ਕਰਕੇ ਸਾਡੀ ਪੋਜੀਸ਼ਨ ਰਹਿ ਗਈ ਤੇ ਅਸੀਂ ਕੋਸ਼ਿਸ਼ ਕਰਾਂਗੇ ਅਗਲੀ ਵਾਰ ਸਾਡੀ ਪੋਜੀਸ਼ਨ ਆਵੇ।
ਦੇਖੋ ਦੋਸਤੋ, ਪਹਿਲਾਂ ਬੱਚਾ ਇਕੱਲਾ ਗਿਆ ਸੀ ਤੇ ਐਤਕੀ ਪੰਜ ਬੱਚੇ ਲੈ ਕੇ ਗਿਆ। ਜਿੱਤ ਹਾਰ ਤਾਂ ਦੇਖੋ ਬਣੀ ਆ, ਪਰ ਆਪਦੇ ਨਾਲ ਦੇਖੋ ਕਿੰਨੇ ਬੱਚੇ ਹੋਰ ਜੋੜੇ ਇਹਨਾਂ ਨੇ। ਸਭ ਤੋਂ ਜਿਹੜੀ ਮਾਣ ਵਾਲੀ ਗੱਲ ਆ। ਤੇ ਅੱਗੇ ਤੋਂ ਫਿਰ ਕੀ ਗੋਲ ਆ ਤੁਹਾਡਾ ਬੇਟਾ?
ਸਰ, ਅੱਗੇ ਮੈਂ ਮਤਲਬ ਕੈਪਟਨ ਬਣ ਕੇ ਆਉਣਾ ਚਾਹੁੰਦੀ ਹਾਂ ਟੀਮ ਦੀ, ਕਿ ਮਤਲਬ ਇਹਨਾਂ ਨੂੰ ਮੈਂ ਗੋਲਡ ਮੈਡਲ ਦਿਵਾਵਾਂ।
ਲੈ ਵੀ ਤਾੜੀਆਂ ਲਾ ਦਿਓ, ਬੱਚੇ ਨੇ ਅੱਗੇ ਕੈਪਟਨ ਬਣਨਾ ਤੇ ਗੋਲਡ ਲੈ ਕੇ ਆਉਣਾ। ਠੀਕ ਹੈ ਬੇਟਾ, ਧੰਨਵਾਦ। ਪਰਮਾਤਮਾ ਅੱਗੇ ਆਸ ਕਰਦੇ ਹਾਂ ਵੀ ਇੱਥੇ ਗੋਲਡਾਂ ਦੇ ਢੇਰ ਲੱਗ ਜਾਣ ਇਸ ਮਾਸਟਰ ਮਾਈਂਡ ਸਕੂਲ ਦੇ ਵਿੱਚ ਤੇ ਬੱਚੇ ਹੋਰ ਤਰੱਕੀਆਂ ਕਰਨ। ਹਾਂਜੀ ਦੋਸਤੋ, ਜਿਵੇਂ ਕਿ ਮਾਸਟਰ ਮਾਈਂਡ ਦੇ ਸਟਾਫ ਦਾ ਤਾਂ ਪੂਰਾ ਯੋਗਦਾਨ ਰਿਹਾ ਹੀ ਹੈ ਨਾ, ਤੇ ਨਾਲ ਨਾਲ ਬੱਚਿਆਂ ਦੇ ਮਾਂ-ਬਾਪ ਦਾ ਵੀ ਵੱਧ ਚੜ੍ਹ ਕੇ ਸਹਿਯੋਗ ਰਿਹਾ ਬੱਚੇ ਨੂੰ ਅੱਗੇ ਗੇਮਾਂ ਵਿੱਚ ਲਿਆਉਣ ਵਾਸਤੇ। ਤੇ ਆਪਾਂ ਗੱਲਬਾਤ ਉਹਨਾਂ ਦੇ ਮਾਂ-ਬਾਪ ਨਾਲ ਵੀ ਕਰਦੇ ਹਾਂ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ ਬਈ ਅੱਜ ਤੁਹਾਡਾ ਬੱਚਾ?
ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ, ਤੇ ਟੀਚਰ ਸਾਹਿਬਾਨ ਵੱਲੋਂ ਬਹੁਤ ਵਧੀਆ ਬੱਚਿਆਂ ਦੀ ਤਿਆਰੀ ਕਰਵਾਈ ਗਈ ਸੀ।
ਬਿਲਕੁਲ।
ਤੇ ਬਾਕੀ ਬੱਚੇ ਸਾਰੇ ਹੀ ਬਹੁਤ ਉਹਨਾਂ ਨੇ ਜ਼ੋਰ ਲਾਇਆ।
ਹਾਂਜੀ।
ਤੇ ਬਹੁਤ ਸੋਹਣੀ ਗੇਮ ਖੇਡੀ ਜੀ।
ਤੇ ਅੱਗੇ ਤੋਂ ਮਤਲਬ ਕਿ ਹੋਰ ਤਿਆਰੀ ਲਈ ਤੁਸੀਂ ਕੀ ਕਰ ਰਹੇ ਹੋਗੇ ਬੱਚੇ ਲਈ?
ਅਸੀਂ ਅੱਗੇ ਅੰਡਰ 14 ਵਾਸਤੇ ਵੀ ਤਿਆਰੀ ਕਰਾਂਗੇ ਜੀ ਬੱਚੇ ਦੀ।
ਅੱਛਾ।
ਪੂਰੀ ਵਧੀਆ ਜੀ।
ਤੇ ਕੋਈ ਹੋਰ ਕੋਈ ਤੁਹਾਡਾ ਕੋਈ ਸਕੂਲ ਨੂੰ ਲੈ ਕੇ ਜਾਂ ਕੋਈ ਬੱਚਿਆਂ ਨੂੰ ਲੈ ਕੇ ਕੋਈ ਅੱਗੇ ਤੋਂ ਮੈਸੇਜ ਕੋਈ?
ਸਕੂਲ ਇਹਨਾਂ ਵੱਲੋਂ ਅਸੀਂ ਸਾਡਾ ਪਿੰਡ ਬੱਲੂਆਣਾ ਜੀ।
ਹਾਂਜੀ।
ਤੇ ਬੱਚਾ ਸਿਲੈਕਟ ਹੋਇਆ ਸੀ Bathinda ਦੀ ਟੀਮ 'ਚ।
ਬਿਲਕੁਲ। ਹਾਂਜੀ।
ਤੇ ਇੱਥੇ ਲੈ ਕੇ ਆਉਂਦੇ ਅਸੀਂ 5 ਦਿਨ ਲੈ ਕੇ ਆਏ ਹਾਂ ਬੱਚੇ ਨੂੰ ਇੱਥੇ ਤਿਆਰੀ ਵਾਸਤੇ, ਤੇ ਅਸੀਂ ਇੱਥੇ ਦੇਖਿਆ ਵੀ ਬੱਚਿਆਂ ਨੂੰ ਬਹੁਤ ਵਧੀਆ ਤਿਆਰੀ ਕਰਵਾਈ ਟੀਚਰ ਸਾਹਿਬਾਨ ਨੇ, ਉੱਥੋਂ ਨਾਲੋਂ ਵੀ ਅਸੀਂ ਬੈਟਰ ਤਿਆਰੀ ਕਰਵਾਈ ਬੱਚਿਆਂ ਦੀ।
ਹਾਂਜੀ ਦੋਸਤੋ, ਜਿਵੇਂ ਆਪਾਂ ਨੂੰ ਵੀਰ ਨੇ ਦੱਸਿਆ ਕਿ ਮਾਸਟਰ ਮਾਈਂਡ ਵਾਲਿਆਂ ਨੇ ਜਿਹੜੀ ਤਿਆਰੀ ਕਰਵਾਈ ਹੈ ਬੱਚੇ ਨੂੰ ਵੀ ਪੂਰੀ, ਮਤਲਬ ਕਿ ਸਿਰਾ ਹੀ ਗੱਲਬਾਤ ਕਰਤੀ।
ਹਾਂਜੀ, ਸਿਰਾ ਜੀ ਸਿਰਾ।
ਵੀ ਕਿਸੇ ਪਾਸੇ ਹੋਰ ਝਾਕਣ ਦੀ ਲੋੜ ਨਹੀਂ ਗੀ।
ਸਿਰਫ ਕੋਈ ਇੱਥੇ ਇੱਕ ਟੀਚਰ ਦੀ ਡਿਊਟੀ ਨਹੀਂ ਸੀ, ਸਾਰੇ ਸਟਾਫ ਨੇ ਬਹੁਤ ਵਧੀਆ ਤਿਆਰੀ ਕਰਵਾਈ ਜੀ ਬੱਚਿਆਂ ਦੀ।
ਲੈ ਵੀ ਮਿੱਤਰੋ, ਜਿਵੇਂ ਕਿ ਕਹਿ ਦਿੰਦੇ ਆ ਵੀ ਇਕੱਲੇ ਕੋਚ ਸਾਹਿਬਾਨ ਨਹੀਂ ਜਾਂ ਕੋਈ ਡੀਪੀ ਸਰ ਨਹੀਂ, ਪੂਰੇ ਸਟਾਫ ਦਾ ਹੀ ਸਹਿਯੋਗ ਰਿਹਾ ਬੱਚਿਆਂ ਨੂੰ ਹਨਾ, ਗੇਮ ਵਾਲਿਆਂ ਨੂੰ ਤੇ ਸਟੱਡੀ ਵਾਲਿਆਂ ਨੂੰ ਤਾਂ ਇਹਨਾਂ ਦਾ ਹੈਗਾ ਹੀ ਸਹਿਯੋਗ, ਨਾਲ ਨਾਲ ਜਿਹੜੇ ਬੱਚੇ ਗੇਮ 'ਚ ਆ ਉਹਨਾਂ ਨੂੰ ਵੀ ਫੁੱਲ ਸਪੋਰਟ ਆ।
ਹਾਂਜੀ ਹਾਂਜੀ ਫੁੱਲ ਫੁੱਲ ਜੀ।
ਠੀਕ। ਕੀ ਨਾਮ ਆਪਣਾ?
ਖੁਸ਼ਪ੍ਰੀਤ ਸਿੰਘ ਹੈ ਜੀ।
ਕਿਹੜਾ ਪਿੰਡ ਆ?
ਜਗ੍ਹਾ ਰਾਮ ਤੀਰਥ।
ਜਗਾ ਰਾਮ ਤੀਰਥ। ਤੇ ਕਿਵੇਂ ਲੱਗਿਆ ਮਾਸਟਰ ਮਾਈਂਡ ਸਕੂਲ ਦਾ ਤੁਹਾਨੂੰ?
ਬਹੁਤ ਸਿਰਾ ਹੀ ਹੈ ਜੀ, ਪੂਰੀ ਘੈਂਟ ਗੱਲਬਾਤ ਹੈ।
ਬੱਚਿਆਂ ਨੇ ਗੇਮਾਂ ਮਾਰੀਆਂ।
ਬਹੁਤ ਵਧੀਆ ਜੀ ਸਰ, ਸਾਰੇ ਸਟਾਫ ਦਾ ਬਹੁਤ ਜ਼ੋਰ ਲੱਗਿਆ ਜੀ।
ਅੱਛਾ, ਤੇ ਸੰਤੁਸ਼ਟ ਆ ਪੂਰੇ?
ਬਹੁਤ ਵਧੀਆ, ਪੂਰੇ ਸੰਤੁਸ਼ਟ ਹੈ ਸਰ।
ਠੀਕ ਹੈ ਬਾਈ, ਧੰਨਵਾਦ। ਹਾਂਜੀ ਦੋਸਤੋ, ਇਹ ਸੀ ਮਾਸਟਰ ਮਾਈਂਡ ਸਕੂਲ ਜੋ ਕਿ ਅੱਜ ਵਧਾਈ ਦਾ ਪਾਤਰ ਆ, ਤੇ ਫਿਰ ਤੋਂ ਆਪਾਂ ਇਸ ਸਕੂਲ ਤੋਂ ਆਸ ਕਰਦੇ ਹਾਂ ਵੀ ਆਉਣ ਵਾਲੇ ਟਾਈਮ ਵਿੱਚ ਹੋਰ ਵੀ ਗੇਮਾਂ ਲੈ ਕੇ ਆਵੇ, ਅੱਗੇ ਆਵੇ ਤੇ ਆਪਣੇ ਇਲਾਕੇ ਦਾ ਨਾਮ ਰੋਸ਼ਨ ਕਰੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।